Media Action TV ਦੇ।
Media Action TV ਦੇ।
Media Action TV.
ਜੀ, Media Action TV ਦੇ।
Media Action TV.
ਗੱਲ ਦੋਸਤੋ, ਮੈਂ ਤੁਹਾਡਾ ਆਪਣਾ ਬਿੰਨੂ ਢਿੱਲੋਂ, Media Action TV ਦੇ।
अ, देख रहे हैं Media Action TV.
Media Action.
ਦਾਨ ਦਾਨ ਸਤਿਗੁਰੂ ਤੇਰਾ ਹੀ ਆਸਰਾ। ਸਤਿਗੁਰੂ ਦੀ ਪਿਆਰੀ ਸਾਧ ਸੰਗਤ ਜੀ, ਅੱਜ ਇੱਕ ਸੇਵਾ ਦਾ ਕਾਰਜ ਹੋਰ ਸਤਿਗੁਰੂ ਦੀ ਲੜੀ ਦੇ ਤਹਿਤ ਜੁੜਿਆ, ਜਿਸ ਤੇ ਅੱਜ Sirhind road Hasanpur Hasanpur milk plant ਹੈ, ਜਿੱਥੇ ਅ, ਇੱਕ ਬੱਚਾ ਮਿਲਿਆ ਜਿਸ ਦੇ ਨਾਮ ਹੈ ਰਾਹੁਲ। ਰਾਹੁਲ ਨਾਮ ਹੈ ਨਾ? ਰਾਹੁਲ ਨਾਮ ਹੈ। ਇਹ ਬੱਚਾ ਮਿਲਿਆ ਤੇ ਇਹ ਕਈ ਦਿਨ ਤੋਂ ਗੁੰਮ ਸੀਗਾ ਔਰ ਸਤਿਗੁਰ ਦੀ ਰਹਿਮਤ ਨਾਲ ਅੱਜ ਇਹਨਾਂ ਦੇ ਪਰਿਵਾਰ ਨਾਲ ਰਾਬਤਾ ਕਰਕੇ ਤੇ ਹੁਣ ਇਹਦੇ ਪਰਿਵਾਰ ਦੇ ਮੈਂਬਰ ਨੇ ਜੋ ਬੱਸ ਸਟੈਂਡ ਦੇ ਕੋਲੋਂ ਪਹੁੰਚ ਚੁੱਕੇ ਨੇ, ਬੱਸ ਸਟੈਂਡ ਆ ਚੁੱਕੇ ਨੇ ਤੇ ਉਹਨਾਂ ਨੂੰ ਸਪੁਰਦ ਕਰਨ ਚੱਲੇ ਆ। ਇਹ ਰਾਹੁਲ ਬਹੁਤ ਮਾੜੀ ਹਾਲਤ ਵਿੱਚ ਸੀ। ਹੁਣ ਨਵਾ ਧਵਾ ਕੇ ਇਹਨੂੰ ਚੰਗੀ ਤਰ੍ਹਾਂ ਕੱਪੜੇ ਪਵਾ ਕੇ ਐਨ ਸਹੀ ਕੀਤਾ, ਰੋਟੀ ਪਾਣੀ ਖਵਾਤਾ ਤੇ ਹੁਣ ਇਹ ਜਾ ਰਿਹਾ ਤੇ ਆਪਣੇ ਮਾਂ ਪਿਓ ਦੇ ਨਾਲ ਮਿਲੇਗਾ। ਸੋ ਆਪਣੇ ਆਪਣੇ ਬੱਚਿਆਂ ਦਾ ਧਿਆਨ ਰੱਖਿਆ ਕਰੋ ਤਾਂ ਜੋ ਕੋਈ ਇਸ ਤਰ੍ਹਾਂ ਦਾ ਵਾਕਿਆ ਨਾ ਹੋਵੇ। ਸੋ ਨਹੀਂ ਤਾਂ ਜੇ ਕਿਤੇ ਹੋਰ ਕਿਸੇ ਦੇ ਹੱਥ ਲੱਗਦਾ ਤਾਂ ਸ਼ਾਇਦ ਇਹਨਾਂ ਨੂੰ ਕੰਮ ਕਰਨ ਵਾਸਤੇ ਰੱਖ ਲੈਂਦੇ ਜਾਂ ਕਿਸੇ ਤਰੀਕੇ ਨਾਲ ਇਹਦਾ ਅੱਗੇ ਕੋਈ ਵੀ ਮਿਸਯੂਜ਼ ਕਰ ਸਕਦੇ ਸੀਗੇ। ਇਹ ਬੱਚਾ ਹੈ ਬਾਰਾਂ ਤੇਰਾਂ ਸਾਲ ਦਾ, ਚੌਦਾਂ ਸਾਲ ਦਾ ਬੱਚਾ। ਸੋ ਅੱਜ ਇਹ ਆਪਣੇ ਮਾਂ ਪਿਓ ਦੇ ਨਾਲ ਮਿਲਣ ਜਾ ਰਿਹਾ ਹੈ। ਸੋ ਸ਼ੁਕਰਾਨਾ ਕਰਦੇ ਹਾਂ ਸਤਿਗੁਰੂ ਜੀ ਦਾ, ਜਿਨ੍ਹਾਂ ਨੇ ਸੇਵਾ ਬਖਸ਼ ਕੇ ਹੈ ਇੱਦਾਂ ਬੱਚੇ ਨੂੰ ਉਹਦੇ ਮਾਂ ਪਿਓ ਨਾਲ ਮਿਲਣ ਦਾ ਮੌਕਾ ਦਿੱਤਾ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਬੋਲੋ ਜੀ, ਧੰਨ ਧੰਨ ਸਤਿਗੁਰੂ ਤੇਰੇ ਹੀ ਆਸਰਾ। ਹਾਂ, ਮਿਲ ਲਿਆ, ਠੀਕ ਹੈ।
ਕਿਹਦੇ ਨਾਲ ਗਿਆ ਸੀ?
ਹਾਂ, ਠੀਕ ਹੈ। ਮੰਮੀ ਮਿਲ ਗਈ ਹੈ, ਖੁਸ਼ ਹੈ?
ਉੱਠ ਕੇ ਫਿਰ ਹੁਣ ਲੱਗਿਆ ਸੀ ਨਾ ਦਸ ਵਜੇ ਸਨ।
ਲਓ ਜੀ, ਹਾਲ ਹੀ ਦੇ ਵਿੱਚ ਜੋ ਬੱਚਾ ਹੈ ਉਹ ਮਾਪਿਆਂ ਨੂੰ ਸਪੁਰਦ ਕਰ ਦਿੱਤਾ ਹੈ ਤੇ ਦੇਖਿਆ ਤੁਸੀਂ ਬੱਸ ਸਟੈਂਡ ਤੇ ਉਹਨਾਂ ਨੂੰ ਮਿਲੇ ਸੀਗੇ ਤਾਂ ਉਹਦੀ ਮਾਂ ਤੇ ਉਹਦਾ ਭਰਾ ਆਏ ਸੀਗੇ ਔਰ ਉਹ ਬੱਚਾ ਉਹਨਾਂ ਨੂੰ ਸਪੁਰਦ ਕਰ ਦਿੱਤਾ ਗਿਆ। ਸੋ ਖੁਸ਼ੀ-ਖੁਸ਼ੀ ਆਪਣੇ ਘਰੇ ਲੈ ਗਏ ਨੇ। ਥੋੜਾ ਦੱਸਿਆ ਗਿਆ ਸੀ ਕਿ ਕਹਿੰਦੇ ਉਹਦੀ ਮੰਮੀ ਨੇ ਦੱਸਿਆ ਸੀ ਕਿ ਉਹ ਥੋੜਾ ਮੈਂਟਲੀ ਪ੍ਰੋਬਲਮ ਸੀ, ਜਿਸ ਕਰਕੇ ਉਹਨੂੰ ਪਤਾ ਨਹੀਂ ਚੱਲਿਆ ਇੱਥੇ ਪਹੁੰਚ ਗਿਆ। ਸੋ ਪਰਿਵਾਰ ਨੇ ਧੰਨਵਾਦ ਕੀਤਾ ਹਜ਼ੂਰ ਪਿਤਾ ਜੀ ਦਾ ਔਰ ਸਾਧ ਸੰਗਤ ਦਾ ਜਿਨ੍ਹਾਂ ਨੇ।